ਸਾਡੇ ਵਿੱਚ ਅਸ਼ਰਫ ਅਬਦੁੱਲਾ ਜੀ, ਪ੍ਰਧਾਨ ਨਗਰ ਕੌਂਸਲ ਮਲੇਰਕੋਟਲਾ ਆਏ ਨੇ, ਭੇਟ ਕਰਨਗੇ ਤੇ ਉਹਦੇ ਨਾਲ ਹੀ ਸਰਦਾਰ ਹਰਪਾਲ ਸਿੰਘ ਜੀ ਸੇਵਕ ਉਹਦੇ ਬਾਰੇ ਜਾਣਕਾਰੀ ਵੀ ਦੇਣਗੇ।
ਸ੍ਰੀ ਸਤਿਗੁਰੂ ਜੀ ਨੂੰ ਟਿੱਬਾ ਜੀ ਆਪਣੀ ਪੁਸਤਕ ਭੇਟ ਕੀਤੀ ਹੈ। ਕਮਲਜੀਤ ਸਿੰਘ ਟਿੱਬਾ ਜੀ ਨੇ ਇੱਥੇ ਮਲੇਰਕੋਟਲੇ ਵਿੱਚ ਹੀ ਕਈ ਸਾਲ ਨਾਮਧਾਰੀ ਸ਼ਹੀਦ ਗਰਲਜ਼ ਕਾਲਜ ਵੀ ਚਲਾਇਆ ਹੈ। ਸਤਿਗੁਰੂ ਜਗਜੀਤ ਸਿੰਘ ਜੀ ਵੇਲੇ ਤੋਂ ਲੈ ਕੇ ਭਾਵਨਾਤਮਕ ਤੌਰ ਤੇ ਜੁੜੇ ਹੋਏ ਨੇ ਨਾਮਧਾਰੀ ਪੰਥ ਨਾਲ। ਤੇ ਇਹਨਾਂ ਦੀ ਵਿਲੱਖਣਤਾ ਇਹ ਹੈ ਕਿ ਹੁਣ ਤੱਕ ਕੀਤੀਆਂ ਜਾਇਦਾਦਾਂ ਜ਼ਬਤ ਕਰ ਲਈਆਂ ਗਈਆਂ, ਉਹਨਾਂ ਦੇ ਪਰਿਵਾਰ ਉਜਾੜ ਦਿੱਤੇ ਗਏ। ਜੇ ਉਹਨਾਂ ਦੀ ਕੋਈ ਨਿਸ਼ਾਨੀ ਹੈ ਤੇ ਇਹੋ ਹੀ ਹੈ ਕਿ ਯੁੱਗਾਂ ਤੱਕ ਉਹਨਾਂ ਨੂੰ ਯਾਦ ਕੀਤਾ ਜਾਏਗਾ। ਇੱਥੇ ਬਾਪੂ ਬਲਕੌਰ ਸਿੰਘ ਜੀ ਨੇ ਬਾਬੇ ਕਿਆਂ ਦੀ ਗੱਲ ਕੀਤੀ, ਬਾਬੇ ਦੇ ਸੰਦੇਸ਼ ਦੀ ਗੱਲ ਕੀਤੀ। ਸਾਡੇ ਬਾਬਾ ਜਿਨ੍ਹਾਂ ਨੂੰ ਅਸੀਂ ਜਾਣਦੇ ਹਾਂ ਕਿ ਉਹਨਾਂ ਨੂੰ ਆਦਿ ਗੁਰੂ ਬਾਬਾ, ਜਗਤ ਗੁਰੂ ਸਤਿਗੁਰੂ ਨਾਨਕ ਦੇਵ ਕਰਕੇ ਜਾਣਦੇ ਹਾਂ। ਤੇ ਆਰੰਭ ਤੋਂ ਲੈ ਕੇ ਹੀ ਇਹ ਦੋਵੇਂ ਸ਼ਕਤੀਆਂ ਚੱਲਦੀਆਂ ਨੇ।
ਮੈਂ ਰਣਵੀਰ ਸਿੰਘ
ਗੁਰੂ ਗੋਬਿੰਦ ਸਿੰਘ ਜੀ ਲਿਖਦੇ ਨੇ, "ਬਾਬੇ ਕੇ ਬਾਬਰ ਕੇ ਦੋਊ, ਆਪ ਰਚੇ ਪਰਮੇਸ਼ਰ ਸੋਊ।" ਤੇ ਇਹਨਾਂ ਦਾ ਇੱਕ ਦੂਸਰੇ ਨਾਲ ਆਰੰਭ ਤੋਂ ਹੀ ਟਕਰਾਅ ਹੁੰਦਾ ਆਇਆ।
ਮੇਲਾ ਹੋ ਰਿਹਾ
ਜੇ ਪਹਿਲੇ ਯੁੱਗਾਂ ਤੋਂ ਵੇਖੀਏ, ਬਾਬੇ ਕੀ ਨੁਮਾਇੰਦਗੀ ਕਰਨ ਵਾਲੇ ਸਨ ਭਗਵਾਨ ਰਾਮ ਅਤੇ ਬਾਬਰ ਦੀ ਨੁਮਾਇੰਦਗੀ ਕਰਨ ਵਾਲੇ ਸਨ ਰਾਵਣ। ਅਤੇ ਕਲਯੁੱਗ ਵਿੱਚ ਸਤਿਗੁਰੂ ਨਾਨਕ ਦੇਵ ਤੇ ਦੂਸਰੇ ਪਾਸੇ ਨਾਲ ਹੀ ਬਾਬਰ ਦੀ ਗੱਦੀ ਚੱਲਦੀ ਰਹੀ, ਉਹ ਜ਼ੁਲਮ ਕਰਨ ਵਾਲੀ ਸੀ। ਤੇ ਅਸੀਂ ਵੇਖਦੇ ਹਾਂ, ਜਿਸ ਤਰ੍ਹਾਂ ਸੰਤ ਨਿਸ਼ਾਨ ਸਿੰਘ ਜੀ ਨੇ ਦੱਸਿਆ ਕਿ ਇਹ ਜਿਹੜੀ ਪਰੰਪਰਾ, ਸਿੱਖੀ ਪਰੰਪਰਾ, ਇਹਦੇ ਵਿੱਚ ਜਦੋਂ ਅਸੀਂ ਬਾਬੇ ਦੀ ਗੱਦੀ ਦੀ ਵੇਖਦੇ ਹਾਂ ਤੇ ਉਹਨਾਂ ਨੂੰ ਮਿਲੀ ਜਿਨ੍ਹਾਂ ਨੇ ਸੇਵਾ ਕੀਤੀ, ਜਿਨ੍ਹਾਂ ਨੇ ਸਿਮਰਨ ਕੀਤਾ, ਜਿਨ੍ਹਾਂ ਵਿੱਚ ਹੁੰਦਾ ਰਿਹਾ।
ਤੇ ਲਾਭ ਉਠਾਓ।
ਤੇ ਇਹ ਜਿਹੜੀ ਹੈ ਸ਼ਹੀਦੀ ਸਾਕਾ ਮਲੇਰਕੋਟਲਾ, ਇਹ ਮੈਂ ਸਮਝਦਾ ਕਿ ਇਤਿਹਾਸ ਤੋਂ ਪ੍ਰੇਰਨਾ ਲੈ ਕੇ ਭਵਿੱਖ ਵਾਸਤੇ ਪ੍ਰੇਰਨਾ ਸਰੋਤ ਬਣਿਆ। ਇਤਿਹਾਸ ਤੋਂ ਇਹਨਾਂ ਨੇ ਪ੍ਰੇਰਨਾ ਲਈ, ਸਿੱਖ ਇਤਿਹਾਸ ਇਹਨਾਂ ਦਾ ਪ੍ਰੇਰਨਾ ਸਰੋਤ ਸੀ। ਤੇ ਇਹ ਉਸ ਵੇਲੇ ਕੜੀ ਦਾ ਕੰਮ ਕੀਤਾ ਸ਼ਹੀਦੀ ਸਾਕੇ ਮਲੇਰਕੋਟਲੇ ਨੇ। ਇਹਦੇ ਲਈ ਉਸ ਸਮੇਂ ਦੇ ਹਾਲਾਤ ਵੇਖਣੇ ਪੈਂਦੇ ਨੇ। ਸ਼ਹੀਦ ਭਗਤ ਸਿੰਘ ਜੀ, ਜਿਨ੍ਹਾਂ ਨੇ 1928 ਵਿੱਚ ਮਹਾਰਥੀ ਮੈਗਜ਼ੀਨ ਵਿੱਚ ਦੋ